ਭਾਈ ਸਾਹਿਬ, ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ। ਜਥੇਦਾਰ ਸ਼੍ਰੀ ਦਮਦਮਾ ਸਾਹਿਬ ਹਰਪ੍ਰੀਤ ਸਿੰਘ ਜੀ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਖਤਮ ਕਰ ਦਿੱਤੀਆਂ ਗਈਆਂ, ਕੀ ਕਹਿਣਾ ਚਾਹੋਗੇ?
ਵੇਖੋ, ਇਹ ਫੈਸਲਾ ਜਿਹੜਾ ਮੰਦਭਾਗਾ, ਸੱਚ ਬੋਲਣ ਦੀ ਸਜ਼ਾ ਗਿਆਨੀ ਹਰਪ੍ਰੀਤ ਸਿੰਘ ਨੂੰ ਦਿੱਤੀ ਗਈ। ਜਿਹੜੀ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਜਿਹੜੇ ਫੈਸਲੇ ਹੋਏ ਸੀ ਨਾ, ਉਹਨਾਂ ਫੈਸਲਿਆਂ ਜਿਹੜੇ ਸੀ ਉਹ ਬਾਦਲ ਦਲ ਨੂੰ ਹਜਮ ਨਹੀਂ ਹੋਏ। ਉਹ ਕਹਿੰਦੇ ਤੁਸੀਂ ਫੈਸਲੇ ਸਖਤ ਕਰਾਤੇ ਔਰ ਉਹਨਾਂ ਦੇ ਖਿਲਾਫ ਐਵੇਂ ਮਗਰੋਂ ਇੱਕ ਕੱਢਤੀ ਆਪਣੀ ਕਮੇਟੀ ਬਣਾਤੀ, ਜਦੋਂ ਕਿ ਉਹ ਕਮੇਟੀ ਦੇ ਵਿੱਚ ਕੋਈ ਵੀ ਵੈਲਿਡਿਟੀ ਨਹੀਂ ਹੈਗੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਗੱਲ ਕਹੀ ਸੀ ਕਿ ਇਹ ਇਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਹੈ, ਮਤਲਬ ਸ਼੍ਰੋਮਣੀ ਕਮੇਟੀ ਦੇ। ਉਹਨਾਂ ਗਿਆਨੀ ਰਘਬੀਰ ਸਿੰਘ ਦੀ ਗੱਲ ਵੀ ਅੱਜ ਐਗਜ਼ੈਕਟਿਵ ਕਮੇਟੀ ਨੇ ਨਹੀਂ ਮੰਨੀ। ਮੈਂ ਸਮਝਦਾ ਉਹਨਾਂ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਜਿਹੜੀ ਅੱਜ ਉਲੰਘਣਾ ਕੀਤੀ ਹੈ। ਔਰ ਅੱਜ ਲੜਾਈ ਜਿਹੜੀ ਆ ਨਾ ਹੁਣ, ਉਹ ਅਕਾਲ ਤਖਤ ਸਾਹਿਬ ਨਾਲ ਲੜ ਰਿਹਾ ਬਾਦਲ ਦਲ। ਖਾਲਸਾ ਪੰਥ ਨੂੰ ਦੋ ਹਿੱਸੇ 'ਚ ਵੰਡਤਾ, ਇੱਕ ਅਕਾਲ ਤਖਤ ਨੂੰ ਮੰਨਣ ਵਾਲੇ ਅਸੀਂ ਲੋਕ ਆ, ਇੱਕ ਅਕਾਲ ਤਖਤ ਤੋਂ ਜਿਹੜੇ ਭਗੌੜੇ ਲੋਕ ਆ। ਇਹ ਸਾਰਿਆਂ ਦੇ ਅੱਜ ਸਾਹਮਣੇ ਹੀ ਆ ਜੋ ਕੁਛ ਹੋ ਰਿਹਾ।
ਵਿਰੋਧ ਕਿਹਨੇ ਕਿਹਨੇ ਕੀਤਾ ਫਿਰ ਅੰਦਰ ਇਹ ਗੱਲ?
ਅੰਦਰ ਦੋ ਸਾਡੇ ਮੈਂਬਰ ਸੀ, ਇਹਨੇ ਵਿਰੋਧ ਕਰਨਾ ਸੀ, ਉਹਨਾਂ ਨੇ ਵਿਰੋਧ ਕੀਤਾ ਹੈ ਤੇ ਬਾਕੀ ਮੈਂ ਤੁਹਾਡੇ ਸਾਹਮਣੇ ਕਰ ਰਿਹਾ। ਔਰ ਸਾਡੀ ਸਾਰੀ ਸੁਧਾਰ ਲਹਿਰ ਸਾਰੀ ਕਰ ਰਹੀ ਹੈ ਵਿਰੋਧ, ਔਰ ਸਾਰਾ ਖਾਲਸਾ ਪੰਥ ਕਰ ਰਿਹਾ ਔਰ ਨਿਹੰਗ ਸਿੰਘ ਜਥੇਬੰਦੀਆਂ ਕਰ ਰਹੀਆਂ, ਤੁਹਾਡੇ ਸਾਰੇ ਸਾਹਮਣੇ ਆ ਦੋ ਚੋਣ ਦਿਨਾਂ ਜਾ ਕੇ।
ਲੱਗਦਾ ਪੰਥ ਦੇ ਵਿੱਚ ਰਾਜਨੀਤੀ ਕੀਤੀ ਜਾ ਰਹੀ ਹੈ।
ਇਹ ਰਾਜਨੀਤੀ ਹੋਈ ਆ ਜਿਹੜੀ ਆ, ਰਾਜਨੀਤੀ ਹੋਈ ਜਿਹੜੀ ਉਹਨੂੰ ਕੱਢਿਆ ਗਿਆ ਤੇ ਅਕਾਲ ਤਖਤ ਸਾਹਿਬ ਦੇ ਬਜਾਏ ਵੀ ਆਪਾਂ ਜਿੱਥੋਂ ਹੁਕਮ ਆਇਆ ਉਹ ਹੁਕਮ ਨੂੰ ਮੰਨੀਏ, ਉਹਨਾਂ ਹੁਕਮ ਦੇਣ ਵਾਲੇ ਕੱਢਤੇ ਆ, ਹੁਕਮ ਦੇਣ ਵਾਲੇ ਕੱਢਦੇ। ਇਹ ਤੋਂ ਮੰਦਭਾਗੀ ਕੀ ਘਟਨਾ ਸੀ।
ਠੀਕ ਹੈ।